ਭਾਈ ਸਾਹਿਬ, ਕੀ ਇੱਥੇ ਮੁੱਖ ਮੁੱਦਾ ਹੈ? ਕਿਉਂਕਿ ਹਰ ਪਾਰਟੀ ਜਦੋਂ ਸੱਤਾ ਦੇ ਵਿੱਚ ਆਣਾ ਹੁੰਦਾ, ਬਹੁਤ ਸਾਰੇ ਵਾਅਦੇ ਕਰਦੀ ਹੈ, ਕਿੰਨੇ ਕੁ ਪੂਰੇ ਹੁੰਦੇ?
ਕੋਈ ਵਾਅਦਾ ਪੂਰਾ ਨਹੀਂ ਹੁੰਦਾ। ਅਨੰਦਪੁਰ ਸਾਹਿਬ 100 ਬਿਸਤਰਿਆਂ ਦਾ ਹਸਪੀਟਲ ਹੈ, ਕੋਈ ਡਾਕਟਰ ਨਹੀਂ ਹੈ। ਜੇ ਮਰੀਜ਼ ਜਾਂਦਾ, ਤਿੰਨ ਮਰੀਜ਼ ਪਿਛਲੇ ਮਹੀਨੇ ਮਰੇ ਇੱਥੇ। ਜੇ ਮਰੀਜ਼ ਕੋਈ ਜਾਂਦਾ, ਉਹਨੂੰ ਰੈਫਰ ਚੰਡੀਗੜ੍ਹ ਨੂੰ ਕਰ ਦਿੰਦੇ ਆ, ਨਾ ਕੋਈ ਦਵਾਈ ਮਿਲਦੀ ਹੈ। ਦੂਜਾ ਮੁੱਦਾ ਜਿਹੜਾ ਹੈਗਾ, ਉਹ ਹੈਗਾ ਮਾਈਨਿੰਗ ਦਾ। ਇੱਥੇ ਮਾਈਨਿੰਗ ਦੀ ਇੰਨੀ ਚੋਰੀ ਹੁੰਦੀ ਹੈ, ਜਿਹੜਾ ਮੰਤਰੀ ਆਉਂਦਾ ਉਹ ਆਪਣੀਆਂ ਜੇਬਾਂ ਭਰਦਾ, ਉਹਦੇ ਚਾਚੇ ਭਤੀਜੇ ਸਾਰੇ ਅਸੀਂ ਗਿਣਤੀ ਕਰ ਦਿੰਦੇ ਆ, ਉਹ ਸਾਰੇ ਮਾਈਨਿੰਗ ਚੋਰੀ ਕਰਦੇ ਆ, ਸ਼ਰੇਆਮ ਕਰਦੇ ਆ, ਪੁਲਿਸ ਦੀ ਸਪੋਰਟ ਨਾਲ ਕਰਦੇ ਆ ਉਹ। ਤੇ ਫਿਰ ਮੁੱਦਾ ਇੱਥੇ ਹੈਗਾ ਆਪਣਾ ਬੇਰੁਜ਼ਗਾਰੀ ਦਾ। ਰੁਜ਼ਗਾਰ ਇਹ ਕਹਿੰਦੇ ਅਸੀਂ 23 43,000 ਬੰਦੇ ਰੁਜ਼ਗਾਰ ਦਿੱਤਾ, ਚਿੱਠੀਆਂ ਦੇ ਕੇ ਫਿਰ ਵਾਪਸ ਲੈ ਲਈਆਂ। ਇੱਥੇ ਸਾਡੇ ਆਪਣਾ ਕੈਬਨਿਟ ਮੰਤਰੀ ਆ ਹਰਜੋਤ ਬੈਂਸ, ਉਹਦੇ ਘਰ ਮੂਹਰੇ 2.5 ਸਾਲ ਤੋਂ ਧਰਨਾ ਲੱਗਿਆ ਹੋਇਆ। PhD ਕੁੜੀ ਨੇ ਕੀਤੀ ਹੋਈ ਹੈ, ਸੁਸਾਈਡ ਕਰਨਾ ਪਿਆ ਉਹਨੂੰ, ਉਹਨੂੰ ਲੈਟਰ ਨਹੀਂ ਮਿਲਿਆ, ਉਹਨੂੰ ਨਾ ਕੋਈ ਸਟੇਸ਼ਨ ਮਿਲਿਆ। ਇਸ ਕਰਕੇ ਤੇ ਬੇਰੁਜ਼ਗਾਰੀ ਅਤੇ ਹੈਲਥ ਦਾ ਮੇਨ ਮੁੱਦਾ ਅਨੰਦਪੁਰ ਸਾਹਿਬ ਦਾ, ਜੋ ਕੋਈ ਪਾਰਟੀ ਨਹੀਂ ਕਰ ਰਹੀ। ਸਿਰਫ ਅਕਾਲੀ ਦਲ ਨੇ ਹਸਪੀਟਲ ਬਣਾਇਆ 100 ਬਿਸਤਰਾ। ਅੱਗੇ ਸਰਕਾਰ ਬਦਲ ਗਈ, ਉਹਨੇ ਅੱਗੇ ਡਾਕਟਰ ਹੀ ਨਹੀਂ ਲਾਇਆ। ਡਾਕਟਰ ਆਂਦਾ ਤਾਂ ਬਦਲੀ ਕਰਾ ਕੇ ਚੰਡੀਗੜ੍ਹ 'ਚ ਆਪਣੇ ਪ੍ਰਾਈਵੇਟ ਹੋਮ ਥੀਏਟਰ ਚਲਾਉਂਦੇ ਆ।
ਭਾਜੀ, ਕਿਹੜੇ ਮੁੱਖ ਮੁੱਦੇ?
ਕਿਉਂ ਗੱਲ ਸ਼ੁਰੂ ਤੋਂ ਹੋਣ ਤੋਂ ਲੈ ਕੇ ਅਖੀਰ ਤੱਕ ਥੋੜੀ ਜਿਹੀ ਲੰਬੀ ਗੱਲ ਹੈ। ਕਿਸਾਨ ਅੰਦੋਲਨ ਹੋਇਆ, ਅਸੀਂ ਸਾਰੇ ਸਵਾ ਸਾਲ ਆਪਣਾ ਨੱਕੀਆਂ ਟੋਲ ਪਲਾਜ਼ੇ ਤੇ ਬੈਠੇ ਔਰ ਬੰਦ ਕੀਤਾ, ਸਾਰਾ ਕੁਝ ਕੀਤਾ। ਕੋਈ ਵੀ ਸਰਕਾਰ ਆਈ, ਮੈਂ ਕਿਸਾਨਾਂ ਵੱਲੋਂ ਗੱਲ ਕਰਦਾ ਬਤੌਰ ਕਿਸਾਨ, ਕਿਸੇ ਨੇ ਵੀ, ਚਾਹੇ ਕੋਈ party I, to be very Frank, ਕਿਸਾਨੀ ਬਾਰੇ ਬਹੁਤ ਘੱਟ ਸੋਚਿਆ, ਬਹੁਤ ਘੱਟ। ਜਦੋਂ ਕਿ ਈਵਨ ਕਿ ਕਾਫੀ ਜ਼ਿਆਦਾ ਪ੍ਰਤੀਸ਼ਤ ਹਰੇਕ ਦੀ ਆਮਦਨ ਵਧੀ, ਪਰ ਕਿਸਾਨ ਦੀ ਸਭ ਤੋਂ ਘੱਟ ਵਧੀ। ਇਹ ਤੁਹਾਨੂੰ ਗੱਲ ਮੰਨਣੀ ਪੈਣੀ, ਸ਼ਾਇਦ ਸਾਰੇ ਸਹਿਮਤ ਵੀ ਹੋਵੋਗੇ ਇਸ ਗੱਲ ਨਾਲ, ਇਹ 'ਚ ਕੋਈ ਦੋ ਰਾਵਾਂ। ਕਿਸਾਨੀ ਨੂੰ ਬਹੁਤ ਥੱਲੇ ਲਾ ਦਿੱਤਾ। ਕਿਸਾਨ ਅੱਜ ਖੁਦਕੁਸ਼ੀ ਅੱਜ ਨਹੀਂ ਕਰ ਰਿਹਾ, ਬਹੁਤ ਪਹਿਲੇ ਤੋਂ ਕਰ ਰਿਹਾ। ਔਰ ਕਾਹਤੋਂ ਕਰ ਰਿਹਾ, ਕਿਸੇ ਨੇ ਇਹ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਲੀਡਰਾਂ ਨੇ ਆਪਣੇ ਆਪ ਨੂੰ ਪਿਆਰ ਕੀਤਾ, ਦੇਸ਼ ਨੂੰ ਪਿਆਰ ਨਹੀਂ ਕੀਤਾ। ਔਰ ਅਸੀਂ ਇਸੇ ਕਰਕੇ ਹੀ ਅੱਜ ਦੇਖ ਲਓ 2 2.5 ਸਾਲ 3 ਸਾਲ ਤੋਂ ਆਹ ਹਾਲਤ, ਜਦੋਂ ਕਿ ਇੱਥੇ ਜਿੱਥੇ ਹੁਣ ਅਸੀਂ ਤੁਸੀਂ ਬੈਠੇ ਆ, ਅਸੀਂ ਤਾਂ ਬੈਠਦੇ ਆ, ਤੁਸੀਂ ਬੈਠੇ ਆ, ਇੱਥੇ ਦੇਸ਼ ਵਿਦੇਸ਼ ਤੋਂ ਸੰਗਤਾਂ ਆਉਂਦੀਆਂ, ਨਵੀਂ ਕੌਮ ਦਾ ਜਨਮ ਹੋਇਆ ਇੱਥੋਂ, ਔਰ ਤੁਸੀਂ ਇੱਥੇ ਹੀ ਦੇਖ ਸਕਦੇ ਵੀ ਕੀ ਹਾਲਤ ਹੋਈ ਹੋਣੀ। ਜਿਹੜਾ ਚਿੱਟਾ ਹੈ ਉਹ ਇਸ ਪੋਜੀਸ਼ਨ 'ਚ ਹੈ ਵੀ ਅਨੰਦਪੁਰ ਸਾਹਿਬ ਦੀ ਸ਼ਾਇਦ ਕੋਈ ਗਲੀ ਹੋਵੇ, ਟੂ ਬੀ ਵੈਰੀ ਫਰੈਂਕ, ਕੋਈ ਗਲੀ ਵੀ ਜਿੱਥੇ ਵਿਕਦਾ ਨਾ ਹੋਵੇ।
ਭਾਈ ਸਾਹਿਬ, ਕੀ ਇੱਥੇ ਮੁੱਖ ਮੁੱਦਾ ਹੈ? ਕਿਉਂਕਿ ਹਰ ਪਾਰਟੀ ਜਦੋਂ ਸੱਤਾ ਦੇ ਵਿੱਚ ਆਣਾ ਹੁੰਦਾ, ਬਹੁਤ ਸਾਰੇ ਵਾਅਦੇ ਕਰਦੀ ਹੈ, ਕਿੰਨੇ ਕੁ ਪੂਰੇ ਹੁੰਦੇ?
ਕੋਈ ਵਾਅਦਾ ਪੂਰਾ ਨਹੀਂ ਹੁੰਦਾ। ਅਨੰਦਪੁਰ ਸਾਹਿਬ 100 ਬਿਸਤਰਿਆਂ ਦਾ ਹਸਪੀਟਲ ਹੈ, ਕੋਈ ਡਾਕਟਰ ਨਹੀਂ ਹੈ। ਜੇ ਮਰੀਜ਼ ਜਾਂਦਾ, ਤਿੰਨ ਮਰੀਜ਼ ਪਿਛਲੇ ਮਹੀਨੇ ਮਰੇ ਇੱਥੇ। ਜੇ ਮਰੀਜ਼ ਕੋਈ ਜਾਂਦਾ, ਉਹਨੂੰ ਰੈਫਰ ਚੰਡੀਗੜ੍ਹ ਨੂੰ ਕਰ ਦਿੰਦੇ ਆ, ਨਾ ਕੋਈ ਦਵਾਈ ਮਿਲਦੀ ਹੈ। ਦੂਜਾ ਮੁੱਦਾ ਜਿਹੜਾ ਹੈਗਾ, ਉਹ ਹੈਗਾ ਮਾਈਨਿੰਗ ਦਾ। ਇੱਥੇ ਮਾਈਨਿੰਗ ਦੀ ਇੰਨੀ ਚੋਰੀ ਹੁੰਦੀ ਹੈ, ਜਿਹੜਾ ਮੰਤਰੀ ਆਉਂਦਾ ਉਹ ਆਪਣੀਆਂ ਜੇਬਾਂ ਭਰਦਾ, ਉਹਦੇ ਚਾਚੇ ਭਤੀਜੇ ਸਾਰੇ ਅਸੀਂ ਗਿਣਤੀ ਕਰ ਦਿੰਦੇ ਆ, ਉਹ ਸਾਰੇ ਮਾਈਨਿੰਗ ਚੋਰੀ ਕਰਦੇ ਆ, ਸ਼ਰੇਆਮ ਕਰਦੇ ਆ, ਪੁਲਿਸ ਦੀ ਸਪੋਰਟ ਨਾਲ ਕਰਦੇ ਆ ਉਹ। ਤੇ ਫਿਰ ਮੁੱਦਾ ਇੱਥੇ ਹੈਗਾ ਆਪਣਾ ਬੇਰੁਜ਼ਗਾਰੀ ਦਾ। ਰੁਜ਼ਗਾਰ ਇਹ ਕਹਿੰਦੇ ਅਸੀਂ 23 43,000 ਬੰਦੇ ਰੁਜ਼ਗਾਰ ਦਿੱਤਾ, ਚਿੱਠੀਆਂ ਦੇ ਕੇ ਫਿਰ ਵਾਪਸ ਲੈ ਲਈਆਂ।
ਇੱਥੇ ਸਾਡੇ ਆਪਣਾ ਕੈਬਨਿਟ ਮੰਤਰੀ ਹੈ ਹਰਜੋਤ ਬੈਂਸ, ਉਹਦੇ ਘਰ ਮੂਹਰੇ 2.5 ਸਾਲ ਤੋਂ ਧਰਨਾ ਲੱਗਿਆ ਹੋਇਆ। PhD ਕੁੜੀ ਨੇ ਕੀਤੀ ਹੋਈ ਹੈ, ਸੁਸਾਈਡ ਕਰਨਾ ਪਿਆ ਉਹਨੂੰ, ਉਹਨੂੰ ਲੈਟਰ ਨਹੀਂ ਮਿਲਿਆ, ਉਹਨੂੰ ਨਾ ਕੋਈ ਸਟੇਸ਼ਨ ਮਿਲਿਆ। ਇਸ ਕਰਕੇ ਤੇ ਬੇਰੁਜ਼ਗਾਰੀ ਅਤੇ ਹੈਲਥ ਦਾ ਮੇਨ ਮੁੱਦਾ ਅਨੰਦਪੁਰ ਸਾਹਿਬ ਦਾ, ਜੋ ਕੋਈ ਪਾਰਟੀ ਨਹੀਂ ਕਰ ਰਹੀ। ਸਿਰਫ ਅਕਾਲੀ ਦਲ ਨੇ ਹਸਪੀਟਲ ਬਣਾਇਆ 100 ਬਿਸਤਰਾ, ਅੱਗੇ ਸਰਕਾਰ ਬਦਲ ਗਈ, ਉਹਨੇ ਅੱਗੇ ਡਾਕਟਰ ਹੀ ਨਹੀਂ ਲਾਇਆ। ਡਾਕਟਰ ਆਂਦਾ ਤਾਂ ਬਦਲੀ ਕਰਾ ਕੇ ਚੰਡੀਗੜ੍ਹ 'ਤੇ ਆਪਣੇ ਪ੍ਰਾਈਵੇਟ ਹੋਮ ਥੀਏਟਰ ਚਲਾਉਂਦੇ।
ਭਾਜੀ, ਕਿਹੜੇ ਮੁੱਖ ਮੁੱਦੇ?
ਕਿਉਂ ਗੱਲ ਸ਼ੁਰੂ ਤੋਂ ਹੋਣ ਤੋਂ ਲੈ ਕੇ ਅਖੀਰ ਤੱਕ ਥੋੜੀ ਜਿਹੀ ਲੰਬੀ ਗੱਲ ਹੈ। ਕਿਸਾਨ ਅੰਦੋਲਨ ਹੋਇਆ, ਅਸੀਂ ਸਾਰੇ ਸਵਾ ਸਾਲ ਆਪਣਾ ਨੱਕੀਆਂ ਟੋਲ ਪਲਾਜ਼ੇ ਤੇ ਬੈਠੇ ਔਰ ਬੰਦ ਕੀਤਾ, ਸਾਰਾ ਕੁਝ ਕੀਤਾ। ਕੋਈ ਵੀ ਸਰਕਾਰ ਆਈ, ਮੈਂ ਕਿਸਾਨਾਂ ਵੱਲੋਂ ਗੱਲ ਕਰਦਾ ਬਤੌਰ ਕਿਸਾਨ, ਕਿਸੇ ਨੇ ਵੀ, ਚਾਹੇ ਕੋਈ party I, to be very Frank, ਕਿਸਾਨੀ ਬਾਰੇ ਬਹੁਤ ਘੱਟ ਸੋਚਿਆ, ਬਹੁਤ ਘੱਟ। ਜਦੋਂ ਕਿ ਈਵਨ ਕਿ ਕਾਫੀ ਜ਼ਿਆਦਾ ਪ੍ਰਤੀਸ਼ਤ ਹਰੇਕ ਦੀ ਆਮਦਨ ਵਧੀ, ਪਰ ਕਿਸਾਨ ਦੀ ਸਭ ਤੋਂ ਘੱਟ ਵਧੀ। ਇਹ ਤੁਹਾਨੂੰ ਗੱਲ ਮੰਨਣੀ ਪੈਣੀ, ਸ਼ਾਇਦ ਸਾਰੇ ਸਹਿਮਤ ਵੀ ਹੋਵੋਗੇ ਇਸ ਗੱਲ ਨਾਲ, ਇਹ 'ਚ ਕੋਈ ਦੋ ਰਾਏ ਨਹੀਂ। ਕਿਸਾਨੀ ਨੂੰ ਬਹੁਤ ਥੱਲੇ ਲਾ ਦਿੱਤਾ। ਕਿਸਾਨ ਅੱਜ ਖੁਦਕੁਸ਼ੀ ਅੱਜ ਨਹੀਂ ਕਰ ਰਿਹਾ, ਬਹੁਤ ਪਹਿਲੇ ਤੋਂ ਕਰ ਰਿਹਾ। ਔਰ ਕਾਹਤੋਂ ਕਰ ਰਿਹਾ, ਕਿਸੇ ਨੇ ਇਹ ਜਾਣਨ ਦੀ ਕੋਸ਼ਿਸ਼ ਨਹੀਂ ਕੀਤੀ। ਪਰ ਲੀਡਰਾਂ ਨੇ ਆਪਣੇ ਆਪ ਨੂੰ ਪਿਆਰ ਕੀਤਾ, ਦੇਸ਼ ਨੂੰ ਪਿਆਰ ਨਹੀਂ ਕੀਤਾ। ਔਰ ਅਸੀਂ ਇਸੇ ਕਰਕੇ ਹੀ ਅੱਜ ਦੇਖ ਲਓ 2-2.5 ਸਾਲ 3 ਸਾਲ ਤੋਂ ਆਹ ਹਾਲਤ, ਜਦੋਂ ਕਿ ਇੱਥੇ ਜਿੱਥੇ ਹੁਣ ਅਸੀਂ ਤੁਸੀਂ ਬੈਠੇ ਆ, ਅਸੀਂ ਤਾਂ ਬੈਠਦੇ ਆ, ਤੁਸੀਂ ਬੈਠੇ ਆ, ਇੱਥੇ ਦੇਸ਼ ਵਿਦੇਸ਼ ਤੋਂ ਸੰਗਤਾਂ ਆਉਂਦੀਆਂ, ਨਵੀਂ ਕੌਮ ਦਾ ਜਨਮ ਹੋਇਆ ਇੱਥੋਂ, ਔਰ ਤੁਸੀਂ ਇੱਥੇ ਹੀ ਦੇਖ ਸਕਦੇ ਵੀ ਕੀ ਹਾਲਤ ਹੋਈ ਹੋਣੀ। ਜਿਹੜਾ ਚਿੱਟਾ ਹੈ ਉਹ ਇਸ ਪੋਜੀਸ਼ਨ 'ਚ ਹੈ ਵੀ ਅਨੰਦਪੁਰ ਸਾਹਿਬ ਦੀ ਸ਼ਾਇਦ ਕੋਈ ਗਲੀ ਹੋਵੇ, ਟੂ ਬੀ ਵੈਰੀ ਫਰੈਂਕ, ਕੋਈ ਗਲੀ ਵੀ ਜਿੱਥੇ ਵਿਕਦਾ ਨਾ ਹੋਵੇ।